ਬਾਬਾ ਟੋਡਰਮੱਲ। ਸਾਹਿਬਜ਼ਾਦੇ ਜਦੋਂ ਸਰਹੰਦ ਦੀ ਖੂਨੀ ਦੀਵਾਰ ਵਿੱਚ ਚਿਣ ਕੇ ਸਾਧ Singh ਜਿਉਂਦੇ ਕੰਧਾਂ ਵਿੱਚ ਖੜੇ ਕਰਕੇ ਚਿਣ ਕੇ ਸ਼ਹੀਦ ਕਰ ਦਿੱਤੇ ਗਏ, ਹੌਸਲਾ ਨਹੀਂ ਸੀ ਪੈਂਦਾ ਕਿਸੇ ਦਾ ਸਾਧ ਸੰਗਤ ਅੱਗੇ ਵਧਣ ਨੂੰ। ਵਕਤ ਦੇ ਨਵਾਬ ਦਾ ਹੁਕਮ ਸੀ, ਸਰਹੰਦ ਦੀ ਧਰਤੀ ਤੇ ਇਹਨਾਂ ਵਾਸਤੇ ਕੋਈ ਥਾਂ ਨਹੀਂ ਹੈ। ਤਦੇ ਜੋਤੀ ਸਰੂਪ ਦਾ Gurdwara ਜਿੱਥੇ ਬਣੇ ਸਾਧ ਸੰਗਤ ਜੀ, ਉਸ ਮੌਕੇ ਅਮੀਰਾਂ ਦੀ ਦੁਨੀਆ ਵਿੱਚ ਬਾਬਾ ਟੋਡਰਮੱਲ ਅੱਗੇ ਵਧਿਆ। ਮਰਦ ਦੀ ਪਰਖ ਕਿਸੇ ਵਿਪਤਾ ਦੀ ਘੜੀ ਹੁੰਦੀ ਹੈ। ਨਵਾਬ ਨੂੰ ਜਾ ਕੇ ਆਖਿਆ, ਨਵਾਬ ਖਾਨ, ਸਾਹਿਬਜ਼ਾਦੇ ਤਾਂ ਸ਼ਹੀਦ ਕਰ ਦਿੱਤੇ ਗਏ ਨੇ, ਪਰ ਇਹਨਾਂ ਦਾ ਸੰਸਕਾਰ ਤਾਂ ਕਰ ਲੈਂਦੇ। ਉਹਨੇ ਕਿਹਾ ਨਹੀਂ, ਸਰਹੰਦ ਦੀ ਧਰਤੀ ਤੇ ਇਹਨਾਂ ਦਾ ਸਤਿਕਾਰ ਨਹੀਂ ਹੋ ਸਕਦਾ। ਉਹਨੇ ਆਖਿਆ ਜੇ ਇਹਨਾਂ ਦਾ ਸੰਸਕਾਰ ਕਰਨਾ ਤੇ ਜਿੰਨੀ ਕੁ ਜਗ੍ਹਾ ਤੈਨੂੰ ਚਾਹੀਦੀ ਹੈ ਸੋਨੇ ਦੀਆਂ ਮੋਹਰਾਂ ਉਨੀ ਕੁ ਜਗ੍ਹਾ ਦੇ ਉੱਤੇ ਵਿਛਾ ਦੇ। ਤੇ ਮਾਫ ਕਰਨਾ, ਪਹਿਲਾਂ ਤੇ ਇਹ ਕਿਹਾ ਕਿ ਮਾਫ ਕਰਨਾ ਸਿੱਧੀਆਂ ਸੱਸ ਮੋਹਰਾਂ ਵਿਛਾ ਦੇ। ਜਦੋਂ ਉਹਨੇ ਸਿੱਧੀਆਂ ਵਿਛਾਤੀਆਂ, ਕਹਿੰਦਾ ਨਹੀਂ, ਸਿੱਧੀਆਂ ਨਹੀਂ, ਤਿਰਛੀਆਂ ਖੜਵੀਆਂ ਮੋਹਰਾਂ ਚਿਣ ਕੇ ਦੀ ਜਗ੍ਹਾ ਮੁੱਲ ਲੈ ਲੈ। ਬਾਬਾ ਟੋਡਰ ਮੱਲ ਸਾਧ ਸੰਗਤ ਜੀ ਤਿਰਛੀਆਂ ਮੋਹਰਾਂ ਖੜੀਆਂ ਕਰਕੇ ਸਾਧ ਸੰਗਤ ਜੀ ਜਗ੍ਹਾ ਕਿੰਨੀ ਕੁ ਆਈ ਜਿੱਥੇ ਇੱਕ ਮਾਤਾ ਗੁਜਰੀ ਜੀ ਦਾ ਸਰੀਰ ਵੀ ਸਰੀਰ ਖਿੱਚ ਧਰੂ ਕੇ ਉਸ ਥਾਂ ਤੇ ਪੂਰਾ ਹੁੰਦਾ ਸੀ। ਪਰ ਜਦੋਂ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰੀ ਦਾ ਇਸ਼ਨਾਨ ਕੀਤਾ, ਸੰਸਕਾਰ ਕੀਤਾ, ਚਿਖਾ ਤੇ ਅੰਗੀਠਾ ਤਿਆਰ ਕੀਤਾ ਗਿਆ। ਉਸ ਅੰਗੀਠੇ ਦੇ ਉੱਤੇ ਮਾਤਾ ਗੁਜਰੀ ਜੀ ਉਹਨਾਂ ਦੇ ਸਰੀਰ ਨੂੰ ਟਿਕਾਇਆ ਗਿਆ। ਛੋਟੇ ਸਾਹਿਬਜ਼ਾਦਿਆਂ ਵਾਸਤੇ ਥਾਂ ਨਹੀਂ ਸੀ ਮਿਲਦੀ, ਪਰ ਧੰਨ ਬਾਬਾ ਟੋਡਰਮੱਲ। ਕਹਿਣਾ ਬਹੁਤ ਸੌਖਾ ਹੈ, ਕਹਿਣਾ ਬਹੁਤ ਸੌਖਾ ਹੈ, ਪਰ ਕਰਨਾ ਬੜਾ ਔਖਾ ਹੈ। ਮੁੱਕਦੀ ਗੱਲ ਕਿ ਸੂਰਮੇ Sant ਤੇ ਦਾਨੀ ਇਹ ਘਰ ਘਰ ਨਹੀਂ ਜੰਮਦੇ, ਸਵਾਲ ਹੀ ਪੈਦਾ ਨਹੀਂ ਹੈ। ਮਾਫ ਕਰਨਾ Guru ਕੀ ਸੰਗਤ ਟਾਵੇਂ ਟਾਵੇਂ।
ਇਸੀ ਤਰ੍ਹਾਂ Guru ਕੀ ਸੰਗਤ, ਇੱਕ ਪਾਸੇ ਬਾਬਾ ਜ਼ੋਰਾਵਰ Singh, ਇੱਕ ਪਾਸੇ ਬਾਬਾ ਫਤਿਹ Singh, ਮਾਤਾ ਗੁਜਰੀ ਜੀ ਦੇ ਸਰੀਰ ਦੇ, ਮਾਫ ਕਰਨਾ, ਨਾਲ ਲਟਾ ਕੇ। ਪਰ ਸਾਧ ਸੰਗਤ ਜੀ, ਜਗ੍ਹਾ ਬਹੁਤ ਥੋੜ੍ਹੀ ਸੀ। ਦੋ ਤਿੰਨ ਕਮਰ ਕੱਸੇ ਲੈ ਕੇ, ਇੰਜ ਕਹਿ ਲਓ, ਉਹਨਾਂ ਕਮਰ ਕੱਸਿਆਂ ਨੂੰ ਮਾਤਾ ਗੁਜਰੀ ਜੀ ਦੀ ਪਿੱਠ ਦੇ ਥੱਲਿਓਂ ਕੱਢ ਕੇ, ਮਾਫ ਕਰਨਾ, ਦੋਨੋਂ ਸਾਹਿਬਜ਼ਾਦਿਆਂ ਨੂੰ ਇਕੱਠੇ ਕਰਕੇ ਉਨੀ ਕੁ ਜਗ੍ਹਾ ਤੇ, ਤੇ ਸਾਧ ਸੰਗਤ ਜੀ, ਮਾਤਾ ਗੁਜਰੀ ਦੇ ਸਰੀਰ ਨੂੰ ਅਗਨ ਭੇਟ ਕਰ ਦਿੱਤਾ ਗਿਆ। ਇਹ ਜਿਹੜੀਆਂ ਮੋਹਰਾਂ ਸਨ, ਅਸਲ 'ਚ ਬਾਬਾ ਟੋਡਰ ਮੱਲ ਦੀ ਬੇਟੀ ਦੀ ਸ਼ਾਦੀ ਸੀ। ਇੱਕ ਵਾਰੀ ਕਹਿ ਦਿਓ waheguru. ਇਹ ਉਹਨੇ ਉਹਦੇ ਵਿਆਹ ਵਾਸਤੇ ਰੱਖੀਆਂ ਸਨ, ਦਾਜ ਵਾਸਤੇ ਰੱਖੀਆਂ ਸਨ। ਪਰ ਸਾਧ ਸੰਗਤ, ਪਿਤਾ ਪਰ ਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਤੇ ਥੋੜ੍ਹਾ ਥੋੜ੍ਹਾ। ਲੜਕੀ ਨੇ ਅੱਗੇ ਵਧ ਕੇ ਆਖਿਆ ਸੀ, ਪਿਤਾ ਜੀ, ਮੈਨੂੰ ਗਹਿਣਿਆਂ ਦੀ ਕੋਈ ਲੋੜ ਨਹੀਂ, ਮੈਨੂੰ ਇਹਨਾਂ ਹਾਰ ਸ਼ਿੰਗਾਰਾਂ ਦੀ ਕੋਈ ਲੋੜ ਨਹੀਂ। ਤੁਸੀਂ ਇੰਜ ਕਰੋ ਕਿ ਇਹ ਸਾਧ ਮੋਹਰਾਂ ਤੁਸੀਂ ਸਮੇਂ ਦੇ ਹੁਕਮਰਾਨ ਨੂੰ ਦੇ ਕੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੇ ਸਰੀਰ ਦਾ ਸੰਸਕਾਰ ਕਰ ਦਿਓ।